ਇੱਕ ਕਹਾਵਤ ਹੈ ਬੀੜੀ ਛੱਪੀ ਹੋਵੇ ਤਾਂ ਪਤਾ ਲੱਗੇ ਕਹਾਵਤਾਂ ਕੱਢ ਦਿੱਤਾ ਜਾਵੇ ਕਹਾਵਤ ਪੰਜਾਬ ਕੱਲਾ ਰਹਿ ਗਿਆ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਬਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਂ ਵਾਲਿਆਂ ਨੂੰ ਵੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਚੁੱਪ ਰਹਿਣਾ ਵੀ ਅੱਧੀ ਹਮਤ ਹੁੰਦੀ ਹੈ ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ ਨਹੀਂ ਤੁਸੀਂ ਕਿਸੇ ਨੂੰ ਰਿਕਵੈਸਟ ਕੀਤੀ ਨਿਕੋ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਵੋਟ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਹੋਣਾ ਵੀ ਤਾਂ ਇੱਕ ਤੀ ਹਮਾਇਤੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਰਿਆਣੇ ਦਾ ਕਾਂਗਰਸੀ ਵੀ ਹੈ ਕਾਂਗਰਸ ਸਾਹਿਬ ਤਾਂ ਕਿ ਨਹੀਂ ਸਪਸ਼ਟ ਕਰ پا ਰਹੀ ਕਿ ਅਸੀਂ ਕਿੱਧਰ ਆ ਜੀ ਆਪ ਸਾਡੀ ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ मैं मैं अभी ना ही विरोध किया अचानक नहीं चांदी तो दे, देखो जे, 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 पिछे जाऊंगे फिर चांदी कही दिया भी आऊगी क्यासी चयासी च कौन सी दरबारा सिंह जी आ लो आज करो जी चेयर ਨਾ ਟਰਮੀਨੇਸ਼ਨ ਕੀ ਹੋ ਗਿਆ ਉਹੀ ਤਾਂ ਚੱਲ ਰਿਹਾ ਕੀ ਟਰਮੀਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਭਾਜ-ਭਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਭਾਜ-ਭਾਜ ਫਿਰਦਾ ਹੈ ਏਅਰ ਨੂੰ ਐਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲੋ ਆ ਲੋ ਆ ਗੱਲ ਸੁਣੋ ਕੀ ਅਸੀਂ ਜਨਮ ਦਿਨ 'ਚ ਜਿਹਨੇ ਪਾਣੀ 81 'ਚ ਕੀ ਕੀ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਚ ਜਾਓ ਜੇ ਹਿਸਟਰੀ ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾਹ ਜਾਓ ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇ ਹੁਆ ਉਸकी ਜ਼ਿੰਮੇਦਾਰੀ ਲੇਤਾ ਹੂੰ ਮੈਂ ਮੈਂ ਬਹਾਉ ਹਮ ਨਹੀਂ ਥਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੀ ਨਹੀਂ

ਕੰਮ ਜਾਣੇ ਪਾਸ ਜਿਵੇਂ ਫੈਦਰਾ ਕੋਈ ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲ ਕਾਨੂੰ ਆਪਣਾ ਨੇ ਕਾਨੂੰ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਦਾ ਉੱਠੂ ਗਈ ਫਿਰੋ ਬੀਬੀ ਐਮ ਵੀ ਤੇਰੇ ਉਹਨਾਂ ਨੂੰ ਗੱਲ ਕਰ ਲੈਣੇ ਹੋਗੇ ਗੱਲ ਕਰ ਲੈ ਗੱਲ ਕਰ ਲੈ ਮੰਗਾ ਚਲੋ ਬੀੜੀ ਕਹਾ ਦਤਾ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਪਤਾ ਲੱਗਿਆ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਦੂਮਨੇ ਥੱਲੇ ਤੂੰ ਹੀ ਲਾ ਲਈ ਬੀੜੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤਾ ਜਾਵੇ ਬਿਲਕੁਲ ਸਿੱਟ ਬੈਠੋ ਭਾਈ ਬੈਠੋ ਸਿੱਟ ਬੈਠੋ ਬਾਜੋ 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 ਇੱਕ ਕਹਾਵਤ ਹੈ ਪੰਜਾਬੀ ਪੜ੍ਹਿੰਦੇ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ अच्छा ही मेनू चंगी ते ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਦਰਬੀ ਕੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਕੋੜਾ ਇਹ ਟੱਟੂ ਹੈ ਇਹ ਕੀ ਹੋ ਗਈ ਉਹ ਫ੍ਰੀ ਲੈਂਗੁਏਜ ਹੈ ਤੁਸੀਂ ਕਹਿੰਦੇ ਪਾਪਾ ਤੁਹਾਡੇ ਇਹ ਵੀ ਡਰੈਕਟਰੀਏ ਜੀ ਤੁਹਾਡੀ ਇੰਟਰਵਿਊ ਪਈ ਹੈ ਗੱਲ ਕਰਨ ਤਾਂ ਦਿਓ ਤਾਂ ਕਰਾਂ ਬਹਿ ਜਾਓ ਕਾਰਿਓ ਮਾਰਿਓ ਮੁਖਤਿਰ ਜੀ ਇਹ ਵੀ ਡਰੈਕਟ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜੇ ਮੇਰ ਨੂੰ ਡੈਕ ਕੀਤਾ ਜਾਵੇ ਜੋ ਵੀ ਕੋਈ ਸ਼ੇਰ ਦੀ ਜਦ ਤੋਂ ਬਿੜਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਰਿਲੇ ਦੇਖਦੇ ਆਂ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੀ ਕਲੂ ਪੜਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇਜ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ ਬੈਠੋ ਬਾਜਵਾ ਸਾਹਿਬ ਬਾਜਵਾ ਸਾਹਿਬ ਬੈਠੋ ਬਾਜਵਾ ਸਾਹਿਬ ਬੈਠੋ ਉਡੀਕ ਕੋ ਫਿਰ ਉਡੀਕ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਵੇਟ ਕਰੋ ਵੇਟ ਕਰੋ ਕਿਸੇ ਹੋਰ ਬਸ ਚ ਨਾ ਚੜ ਜਾਓ ਦੇ ਭਾਈ ਵਾਂਗੂ ਇੱਕੋ ਅੱਡੇ ਤੇ ਰਹੋ ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਵਿੱਚ ਲੱਗਿਆ ਫਿਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ